ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਚੀਫ ਖਾਲਸਾ ਦੀਵਾਨ ਦੀ ਸਰਪ੍ਰਸਤੀ ਹੇਠ ਚੱਲ ਰਹੇ ਸ਼੍ਰੀ ਗੁਰੂ ਹਰਕ੍ਰਿਸ਼ਨ senior secondary school, Majitha road bypass ਵਿਖੇ ਵੱਡੇ ਪੱਧਰ ਤੇ ਸਨਮਾਨ ਸਮਾਰੋਹ ਆਯੋਜਿਤ ਕੀਤਾ ਗਿਆ, ਜਿਸ ਦੌਰਾਨ ਦੀਵਾਨ ਸਕੂਲਾਂ ਅਤੇ ਕਾਲਜਾਂ ਦੇ ਵਧੀਆ ਕਾਰਗੁਜ਼ਾਰੀ ਕਰਨ ਵਾਲੇ ਅਠਵੰਜਾ ਅਧਿਆਪਕਾਂ, ਪੀ ਐਚ ਡੀ ਡਿਗਰੀ ਹਾਸਲ ਕਰਨ ਵਾਲੇ ਪ੍ਰਿੰਸੀਪਲਸ, ਸੀਨੀਅਰ ਪ੍ਰਿੰਸੀਪਲ ਸਮੇਤ ਦੀਵਾਨ ਮੁੱਖ ਦਫ਼ਤਰ ਅਤੇ ਡਾਇਰੈਕਟੋਰੇਟ ਦਫ਼ਤਰ ਦੇ ਕਰਮਚਾਰੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਸਮਾਰੋਹ ਵਿੱਚ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਜਰ ਮੁੱਖ ਮਹਿਮਾਨ ਦੇ ਤੌਰ ਤੇ ਪੁੱਜੇ। ਦੀਵਾਨ ਦੇ ਆਨਰਰੀ ਜੁਆਇੰਟ ਸਕੱਤਰ, school member incharge engineer Jaspal Singh, school members incharge Rabinderbir Singh Bhalla, Adarshpinder Singh Mann ਅਤੇ ਮਨਮੋਹਨ ਸਿੰਘ ਮੌਜੂਦ ਸਨ। ਪ੍ਰਿੰਸੀਪਲ ਰਿਪੂ ਦਮਨ ਕੌਰ ਨੇ ਆਏ ਹੋਏ ਮਹਿਮਾਨਾਂ ਦਾ ਸਵਾਗਤ ਕੀਤਾ। ਪ੍ਰੋਗਰਾਮ ਦਾ ਆਗਾਜ਼ ਸਕੂਲ ਸ਼ਬਦ ਨਾਲ ਕੀਰਤਨ ਉਪਰੰਤ ਵਿਦਿਆਰਥੀਆਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਦੀ ਪੇਸ਼ਕਾਰੀ ਕੀਤੀ ਗਈ। ਇਸ ਮੌਕੇ ਚੀਫ ਖਾਲਸਾ ਦੀਵਾਨ ਦੇ ਮੀਤ ਪ੍ਰਧਾਨ ਸੰਤੋਖ ਸਿੰਘ ਸੇਠੀ, ਸਥਾਨਕ ਪ੍ਰਧਾਨ ਕੁਲਜੀਤ ਸਿੰਘ ਸਾਹਨੀ, ਆਨਰਰੀ ਸਕੱਤਰ ਰਮਨੀਕ ਸਿੰਘ ਫਰੀਡਮ, ਐਡੀਸ਼ਨਲ ਆਨਰਰੀ ਸਕੱਤਰ ਜਸਪਾਲ ਸਿੰਘ ਢਿੱਲੋਂ ਸਮੇਤ ਵੱਡੀ ਗਿਣਤੀ ਵਿੱਚ ਦੀਵਾਨ ਮੈਂਬਰ, ਪ੍ਰਿੰਸੀਪਲਸ, ਅਧਿਆਪਕ ਅਤੇ ਸਟਾਫ ਹਾਜ਼ਰ ਸੀ।
ਅ, ਅੱਜ ਅਸੀਂ ਅ, ਜਿਹੜੇ ਟੀਚਰਸ ਡੇ ਐਨੂਅਲੀ ਮਨਾਉਂਦੇ ਹਾਂ, ਚੀਫ ਖਾਲਸਾ ਦੀਵਾਨ ਵੱਲੋਂ ਅੱਜ ਮਨਾਇਆ ਗਿਆ ਔਰ ਜਿਹੜਾ ਸਾਡਾ ਮਜੀਠਾ ਰੋਡ 'ਤੇ ਸਕੂਲ ਹੈ, ਉੱਥੇ ਵੱਡੇ ਜਿਹੜਾ ਆਡੀਟੋਰੀਅਮ ਹੈ, ਪੰਜ ਸੌ ਦੀ ਕਪੈਸਿਟੀ ਇਹਦੀ, ਉੱਥੇ ਅਸੀਂ ਅੱਜ ਫੰਕਸ਼ਨ ਕੀਤਾ, ਮਨਾਇਆ ਔਰ ਟੀਚਰਸ ਬਹੁਤ ਖੁਸ਼ ਹੁੰਦੇ ਨੇ। ਟੀਚਰਸ ਨੂੰ ਆਨਰ ਕਰੋ ਅਤੇ ਉਹ ਉਹਨਾਂ ਦਾ ਮਾਣ ਵੱਧਦਾ ਅਤੇ ਉਹਦੇ ਨਾਲ ਸਾਡਾ ਵੀ ਮਾਣ ਵੱਧਦਾ, ਕਿਉਂਕਿ ਉਹੀ ਸਾਡੇ ਜਿਹੜੇ ਬੱਚੇ ਭਵਿੱਖ ਨੇ ਸਾਡੇ ਮੁਲਕ ਦਾ, ਉਹਨਾਂ ਨੂੰ ਉਹਨਾਂ ਪੜ੍ਹਾਉਣਾ ਹੁੰਦਾ, ਉਹਨਾਂ ਨੂੰ ਰਾਹ ਦਿਖਾਉਣੀ ਹੁੰਦੀ ਹੈ। ਮੇਰੀ ਵੀ ਇਹੀ ਸੁਨੇਹਾ ਸਭ ਨੂੰ ਕਿ ਆਪਾਂ ਸਭ ਪੜ੍ਹੀਏ, ਕਿਉਂਕਿ ਕਿਤਾਬ ਖੋਲ੍ਹਣਾ ਬਹੁਤ ਇੰਪੋਰਟੈਂਟ ਹੋ ਗਿਆ। ਪੰਜਾਬੀ ਅੱਜ ਕੱਲ੍ਹ ਘੱਟ ਪੜ੍ਹ ਰਹੇ ਨੇ, ਸੋ ਪੰਜਾਬੀ ਸਾਰੇ ਪੜ੍ਹੀਏ, ਤਰੱਕੀ ਕਰੀਏ। ਸਾਡੀ ਕੌਮ ਪੰਜਾਬੀਆਂ ਦੀ ਤਾਂ ਹੀ ਤਰੱਕੀ ਕਰੇਗੀ ਔਰ ਉਹਨਾਂ ਵਾਂਗੂ ਅਸੀਂ ਵੀ ਭਾਸ਼ਾ ਖੂਬ ਸਾਰੀ ਸਿੱਖੀਏ, ਲੇਕਿਨ ਉਹਨਾਂ ਆਪਣੀ ਮਾਤਰ ਭਾਸ਼ਾ ਨਹੀਂ ਛੱਡੀ। ਸੋ ਪੰਜਾਬੀਆਂ ਨੂੰ ਵੀ ਪੰਜਾਬੀ ਨਹੀਂ ਛੱਡਣੀ ਚਾਹੀਦੀ, ਚਾਹੇ ਪੰਜ ਪੰਜਾ ਪੰਜ ਭਾਸ਼ਾਵਾਂ ਹੋਰ ਬੋਲਦੇ ਹੋਣ। ਮੈਂ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਟੀਚਰਸ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਰਵਪੱਲੀ ਡਾਕਟਰ ਰਾਧਾ ਕ੍ਰਿਸ਼ਨ ਜਿਹੜੇ ਰਾਸ਼ਟਰਪਤੀ ਸਨ, ਉਹਨਾਂ ਦੇ ਜਨਮ ਦਿਨ ਨੂੰ ਯਾਦ ਕਰਦੇ ਦਿਨ ਮਨਾਇਆ ਜਾਂਦਾ ਅਤੇ ਅਸੀਂ ਟੀਚਰਸ ਨੂੰ ਇਸ ਕਰਕੇ ਵੀ ਆਨਰ ਕਰਦੇ ਹਾਂ ਕਿ ਉਹਨਾਂ ਨੇ ਅੱਛਾ ਕੰਮ ਕੀਤਾ ਹੁੰਦਾ ਅਤੇ ਉਹਨਾਂ ਵੱਲ ਵੇਖ ਕੇ ਦੂਜੇ ਟੀਚਰ ਵੀ ਮੋਟੀਵੇਟ ਹੋ ਕੇ ਚੰਗੇ ਡੈਡੀਕੇਟ ਟੀਚਰਸ ਬਣਨ। ਔਰ ਟੀਚਰ ਵਾਸਤੇ ਮੇਰਾ ਇੱਕ ਮੈਸੇਜ ਹੈ ਕਿ the richest wealth is your health, the richest wealth is your health, the strongest weapon is your knowledge.
ਇਹ ਆਪ ਬੜੇ ਵੱਡੇ teacher ਰਹੇ ਨੇ।
The safest security is your faith in Almighty, and the most effective medicine is your laughter.
Today, uh, Teachers Award ceremony was done at our schools. It uh, uh, was uh, entrusted by Sir uh, Nijjar sir to us, and it's a, a very uh, joyful moment for us because all the teachers from all the Chief Khalsa Diwan institutions, they were here, and approximately seventy teachers we have honored today. Uh, beside that, uh, four principals, uh, the best principals award, and two of our very dear principals, they have uh, completed their uh, P H D, they have also been awarded.